Kapurthala ਤੋਂ ਮਾਈਨਿੰਗ ਦੀ ਚੋਰੀ ਨੂੰ ਲੈ ਕੇ ਬੇਸ਼ੱਕ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਦਰਿਆ ਬਿਆਸ ਦੇ ਕਿਨਾਰੇ ਇਸ ਦੀ ਬੇਰੋਕ ਟੋਕ ਖੁਦਾਈ ਹੋ ਰਹੀ ਹੈ, ਜਿਸ ਨੂੰ ਰੋਕਣ ਲਈ ਕਪੂਰਥਲਾ ਦਾ ਸਰਕਾਰੀ ਅਮਲਾ ਫੇਲ ਸਾਬਤ ਹੋ ਰਿਹਾ ਹੈ। ਲਗਾਤਾਰ ਚੌਵੀ ਘੰਟੇ ਗੁਜ਼ਰਦੇ ਰੇਤੇ ਨਾਲ ਭਰੇ ਓਵਰਲੋਡਿੰਗ ਟਿੱਪਰ ਤੇ ਟਰਾਲੀਆਂ ਦਾ ਖੌਫ ਇੰਨਾ ਹੈ ਕਿ ਪਿੰਡ ਪੰਡਾਲ ਬੇਟ ਦੇ ਕੁਝ ਵਾਸੀਆਂ ਨੇ ਆਪਣੇ ਦਰਾਂ ਮੂਹਰੇ ਸਪੀਡ ਬ੍ਰੇਕਰ ਬਣਾ ਦਿੱਤੇ, ਜਿਨ੍ਹਾਂ ਨੇ ਬੇਕਸੂਰ ਕਿਸਾਨਾਂ ਨੂੰ ਨਵੀਂ ਮੁਸੀਬਤ ਪੈਦਾ ਕਰ ਦਿੱਤੀ, ਜਿਸ ਨਾਲ ਉਹਨਾਂ ਦੀ ਉਹਨਾਂ ਦੀਆਂ ਗੰਨੇ ਨਾਲ ਭਰੀਆਂ ਟਰਾਲੀਆਂ ਨੂੰ ਮਿਲ ਵਿੱਚ ਲਿਜਾਣ ਸਮੇਂ ਦਿੱਕਤ ਆ ਰਹੀ ਹੈ। ਮਿੱਟੀ ਤੇ ਰੇਤੇ ਨਾਲ ਭਰੀਆਂ ਟਿੱਪਰਾਂ ਟਰਾਲੀਆਂ ਕਾਰਨ ਜਿੱਥੇ ਸੜਕ ਟੁੱਟਣ ਦੀ ਕੰਗਾਰ ਤੇ ਆ ਗਈ ਹੈ, ਉੱਥੇ ਹਰ ਸਮੇਂ ਸੜਕੀ ਹਾਦਸਾ ਵਾਪਰ ਜਾਣ ਦਾ ਡਰ ਬਣਿਆ ਹੋਇਆ ਹੈ। ਇਸ ਸੰਬੰਧੀ ਅਸੀਂ ਵੱਖ-ਵੱਖ ਲੋਕਾਂ ਨਾਲ ਗੱਲ ਕੀਤੀ ਕਿ ਕਹਿਣਾ ਹੈ ਉਹਨਾਂ ਦਾ, ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਇਸ ਸੰਬੰਧੀ ਅਸੀਂ ਜ਼ਿਲ੍ਹਾ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਮਾਈਨਿੰਗ ਇੰਸਪੈਕਟਰ ਸ਼ੁਭਮ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਫਿਲਹਾਲ ਸਪੀਡ ਬ੍ਰੇਕਰ ਦੀ ਸਮੱਸਿਆ ਦਾ ਪਿੰਡ ਵਾਸੀਆਂ ਨੇ ਆਪਸੀ ਸੂਝ-ਬੂਝ ਨਾਲ ਹੱਲ ਕਰ ਲਿਆ ਹੈ, ਪਰ ਮਾਈਨਿੰਗ ਦੀ ਚੋਰੀ ਰੋਕਣ ਲਈ ਜ਼ਿਲ੍ਹਾ ਪ੍ਰਸ਼ਾਸਨ ਕਦੋਂ ਹਰਕਤ ਵਿੱਚ ਆਉਂਦਾ ਹੈ, ਇਸ ਮਸਲੇ ਤੇ ਸਭ ਦੀ ਨਜ਼ਰ ਬਣੀ ਰਹੇਗੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਸਰਵਣ ਸਿੰਘ ਢਿੱਲੋਂ, ਸਰਪੰਚ ਭੰਡਾਲ ਬੇਟ।
ਸਰਪੰਚ ਸਾਹਿਬ, ਇਹ ਸਪੀਡ ਬ੍ਰੇਕਰਾਂ ਨੂੰ ਲੈ ਕੇ ਕੁਝ ਜਿਹੜੇ ਕਿਸਾਨ ਆ ਉਹਨਾਂ ਨੂੰ ਇਹ ਸਮੱਸਿਆ ਆਈ, ਇਹ ਕੀ ਹੈਗਾ ਪੂਰਾ ਮਾਮਲਾ?
ਇਹਦਾ ਜੀ ਇਹ ਬਣਾਏ ਤਾਂ ਤਾਂ ਸੀ ਕਿ ਮਾਈਨਿੰਗ ਬਹੁਤ ਹੁੰਦੀ ਆ ਸਾਡੇ ਪਿੰਡ, ਰਾਤ ਦਿਨ ਚੱਲਦੀਆਂ, ਆਬਾਦੀ ਹੈਗੀ ਆ, ਵਿਹੜਾ ਵਾ, ਕੋਈ ਇਹ ਵੇਲੇ ਵੀ ਇਹ ਟਰਾਲੀਆਂ ਹੌਲੀ ਨਹੀਂ ਕਰਦੇ, ਰਾਤ ਦਿਨ ਹੀ ਇਹ ਰੇਤਾ ਜਾਂਦੀ ਇੱਥੋਂ। ਤੇ ਉਹ ਇਹ ਜਿਹੜੇ ਹੁਣ ਆ, ਇਹ ਹੁਣ ਗੰਨੇ ਦੀਆਂ ਟਰਾਲੀਆਂ ਨੂੰ ਆਉਂਦੀ ਆ ਥੋੜੀ ਜਿਹੀ, ਟਰਾਲੀਆਂ ਦੇ ਲੱਤਾਂ ਥੋੜੀਆਂ ਉੱਚੀਆਂ ਹੁੰਦੀਆਂ, ਉਹਨਾਂ ਨੂੰ ਤੰਗੀ ਆਉਂਦੀ ਸੀ ਕਿ ਵੀ ਕੋਈ ਹੁੱਕ ਟੁੱਟ ਜਾਵੇ ਕੋਈ ਕਰਕੇ, ਉਹਨਾਂ ਦਾ ਅਸੀਂ ਹੱਲ ਕਰ ਦੇਣ ਲੱਗੇ ਹੁਣ, ਛੋਟੇ ਕਰਤੇ ਆ। ਤੇ ਇਹ ਬਣਾਏ ਤਾਂ ਤਾਂ ਸੀ ਕਿ ਮਾਈਨਿੰਗ ਹੁੰਦੀ ਆ ਬਹੁਤ ਸਾਡੇ ਮੰਡ 'ਚ, ਰਾਤ ਦਿਨ ਹੀ ਰੇਤਾ ਜਾਂਦੀ ਆ। ਤੇ ਇਹਦੇ ਵਿੱਚ ਪਿੰਡ ਤੋਂ ਬੱਚੇ ਜਾਂਦੇ ਜਾਂ ਬਾਹਰ ਡਰਿਆ ਥੱਲੇ, ਟਰਾਲੀਆਂ ਹੌਲੀ ਨਹੀਂ ਕਰਦੇ, ਪੱਖਣ ਲੱਗੇ ਟਰਾਲੀਆਂ ਨੂੰ ਉੱਪਰ ਉੱਚੀਆਂ ਕੀਤੀਆਂ ਬੈੱਡ ਲਾ ਕੇ, ਤੇ ਰਾਤ ਦਿਨ ਹੀ ਰੇਤਾ ਜਾਂਦੀ ਇੱਥੋਂ।
ਜਦੋਂ ਇਹ ਸਪੀਡ ਬ੍ਰੇਕਰ ਬਣਾਇਆ ਗਿਆ, ਇਹ ਲੋਕਾਂ ਵੱਲੋਂ ਪੰਚਾਇਤ ਦੇ ਧਿਆਨ ਵਿੱਚ ਜਾਂ ਸਰਪੰਚ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਸੀਗਾ ਜੀ?
ਨਹੀਂ ਜੀ, ਇਹ ਨਹੀਂ ਸੀ ਲਿਆਂਦਾ ਉਦੋਂ ਧਿਆਨ 'ਚ। ਆਹ ਜਿਹੜੇ ਇੱਧਰਲੇ ਬਣਾਏ ਆ, ਇਹ ਤਾਂ ਬਣਾਏ ਸੀ ਅਸੀਂ ਹਨਾ, ਇਹ ਅਸੀਂ ਹਟਵਾ ਦੇਣ ਲੱਗੇ ਤੇ ਉਹਦਾ ਵੀ ਹੱਲ ਕਰਾਤਾ ਅੱਜ।
ਉਸ ਠੀਕ ਹੈ ਜੀ। ਕੀ ਨਾਮ ਤੁਹਾਡਾ?
ਕਿੰਦੂ ਜੀ।
ਕਿਹੜਾ ਪਿੰਡ ਹੈ?
ਨੋ ਬਜਟ।
ਕਿੱਥੇ ਜਾ ਰਹੇ ਹੋ ਹੁਣ ਇਸ ਟਾਈਮ ਤੁਸੀਂ?
ਹਾਂਜੀ, ਮਿੱਟੀ ਭਰਨ ਜਾਂਦੇ।
ਕਿੱਥੇ ਜਾ ਰਹੇ ਹੋ ਤੁਸੀਂ? ਕਿੱਥੋਂ ਭਰ ਰਹੇ ਆ?
ਹਾਂਜੀ, ਇਹ ਤੋਂ ਆਪਣੇ ਭਰਾ ਮੰਡ ਚ।
ਕਿੱਥੋਂ ਭਰ ਰਹੇ ਹੋ ਤੁਸੀਂ? ਕਿੰਨੇ ਦਿਨ ਤੋਂ ਭਰ ਰਹੇ ਹੋ ਲਗਾਤਾਰ?
ਹਾਂਜੀ,
ਤੁਹਾਡੇ ਕੋਲ ਕੋਈ ਸਰਕਾਰੀ ਪਰਮਿਸ਼ਨ ਹੈ?
ਨਹੀਂ, ਉਹਨਾਂ ਉਹਨਾਂ ਪ- ਪਤਾ ਚਾਚੇ ਕਾਲੇ ਕਾਲੇ ਨੂੰ ਪਤਾ ਨਾ ਚਾਚਾ ਦੇ ਬੰਦਿਆਂ ਨੇ।
ਇਹ ਟਰੈਕਟਰ ਦਾ ਮਾਲਕ ਕੌਣ ਮਾਲਕ ਕੌਣ ਹੈ ਟਰੈਕਟਰ ਦਾ?
ਹਾਂਜੀ, ਨੋ ਜੱਟਾਂ ਦਾ ਕਾਲ ਅ- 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 ਕਾਲ
ਕੀ ਉਹਦਾ ਨਾਂ ਕੀ ਹੈ?
ਓਕੇ।
ਸੁਖਦੇਵ ਆ।
ਉਹਨਾਂ ਕੋਲ ਕੋਈ ਸਰਕਾਰੀ ਪਰਮਿਸ਼ਨ ਹੈਗੀ ਆ?
ਪਤਾ ਨਹੀਂ ਹੈ ਕਿ ਨਹੀਂ, ਪਤਾ ਨਹੀਂ, ਪੁੱਛਣਾ।
ਇਹ ਲੋਕਾਂ ਦਾ ਇਲਜ਼ਾਮ ਆ ਕਿ ਤੁਸੀਂ ਲਗਾਤਾਰ ਰਾਤ ਦਿਨ ਚੱਲਦੇ ਆ, ਤੇਜ਼ ਸਪੀਡ ਚੱਲਦੇ ਆ, ਤੁਹਾਡੀ ਵਜ੍ਹਾ ਦੇ ਕਰਕੇ ਇਹਨਾਂ ਨੂੰ ਸਪੀਡ ਬ੍ਰੇਕਰ ਬਣਾਉਣੇ ਪਏ ਆ।
ਨਹੀਂ, ਰਾਤ ਨੂੰ ਇਹ ਰਾਤ ਨੂੰ ਤਾਂ ਤਾਂ ਨਹੀਂ ਜੇ ਜਾਈਦਾ ਚਾਹੀਦਾ ਰਾਤ ਨੂੰ ਜਾਈਦਾ, ਮਿੱਟੀ ਲੈ ਕੇ ਜਾਈਦਾ, ਦਿਨੇ ਭਰੀ ਦੀ ਆ।
ਹੈਂ। ਇੱਕ ਤਾਂ ਤੁਸੀਂ ਚੋਰੀ ਕਰ ਰਹੇ ਆ, ਇੱਕ ਤਾਂ ਤੁਸੀਂ ਸਰਕਾਰ ਦੀ ਚੋਰੀ ਕਰ ਰਹੇ ਆ, ਦੂਸਰਾ ਤੁਸੀਂ ਹਾਈ
ਦਿਨ ਦਿਨ ਜਾਈਦਾ। ਹਾਂਜੀ। ਚੋਰੀ ਥੋੜ੍ਹਾ ਕਰ ਰਹੇ ਆ, ਚੋਰੀ ਥੋੜ੍ਹਾ ਕਰ ਰਹੇ, ਪੈਸੇ ਆ, ਪੈਸੇ ਪੈਸੇ ਦੇ ਕੇ ਖਰੀਦੀ ਦੀ ਆਈ, ਮੌਤ ਥੋੜ੍ਹਾ ਚੱਕੀ ਦੀ ਆ, ਚੋਰੀ ਥੋੜ੍ਹਾ ਖਰੀਦੀ ਆ।
ਨਹੀਂ, ਕਿੱਥੋਂ ਖਰੀਦੀ ਕਿੱਥੋਂ ਖਰੀਦੀ ਤੁਸੀਂ?
ਇਹ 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 ਨਾ ਬੰਨੇ ਅਹ ਬੰਨੇ ਮੰਨ ਲਓ ਦੀ ਆ ਪੈਲੀ ਆ, ਉੱਥੇ ਪੈਲੀ ਚੋਂ ਚੱਕਣ ਦੇ ਆ।
ਮੰਨ ਲਓ ਜ਼ਿਮੀਦਾਰ ਤੋਂ ਤੁਸੀਂ ਅਹ, ਖਰੀਦੀ ਆ।
ਪੈਲੀ ਤੋਂ ਉਹਨਾਂ ਉਹਨਾਂ ਹਾਂਜੀ ਹਾਂਜੀ, ਮੁੱਲ ਲਈ ਅਸੀਂ, ਜੀਵੀ ਜਾ ਖਰੀਦੀ। ਪਤਾ ਨਹੀਂ ਬੰਨੇ ਮੰਨ ਲਾ ਦੀ ਪੈਲੀ ਆਈ।
ਉਧਰ ਦੀ ਨਹੀਂ ਰਾਹ ਜਾਂਦਾ, ਉਧਰ ਦੀ ਕੋਈ ਰਾਹ ਨਹੀਂ ਜਾਂਦਾ ਪੱਟਿਆਂ ਤੋਂ ਸਿੱਧਾ ਹੀ।
ਕਿਹਦੇ? ਇਹ ਰਾਹ ਉਹ- ਉਹ- ਰਾਹ ਉਹਨਾਂ ਨੂੰ ਪੈਲੀ ਨੂੰ ਪਤਾ ਨਹੀਂ ਕਿਹੜਾ ਇੱਧਰ ਦੀ ਇੱਧਰ ਲੱਗਦਾ ਜਾਂ ਕੇਂਦ ਦੀ ਜਾਂਦੇ।
ਤੁਹਾਡੀ ਹੁਣ ਮੇਰੀ ਗੱਲ ਸੁਣ, ਹੁਣ ਜਿਹੜੀਆਂ ਚੱਲ ਗਈਆਂ ਰੇਤਾ ਦੀਆਂ, ਉਹ ਚੱਲ ਗਈਆਂ ਵਾ।
ਹਾਂਜੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।